ਮੁਹਾਲੀ ਪੁਲਿਸ ਵੱਲੋਂ ਬਟਾਲਾ ਨਾਲ ਸਬੰਧਤ ਗੈਂਗਸਟਰ ਸੁਖਪਿੰਦਰ ਨੂੰ ਅੱਜ ਬਟਾਲਾ ਦੀ ਕੋਰਟ ਵਿੱਚ ਪੇਸ਼ ਕੀਤਾ ਗਿਆ, ਜਿਸ ਦਾ 8 ਜਨਵਰੀ ਤੱਕ ਮਿਲਿਆ ਰਿਮਾਂਡ। ਪੇਸ਼ ਕਰਵਾਉਣ ਆਏ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਅਸੀਂ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਸੀ। ਇਹਨਾਂ ਦਾ ਕੰਮ ਟਾਰਗੇਟ ਕਿਲਿੰਗ ਅਤੇ ਫਿਰੌਤੀ ਮੰਗਣ ਦਾ ਸੀ। ਬੀਤੇ ਦਿਨੀਂ ਮੁਹਾਲੀ ਤੋਂ ਸੁਖਪਿੰਦਰ ਨੂੰ ਦੋ ਪਿਸਟਲ ਅਤੇ ਇੱਕ ਫਾਰਚੂਨਰ ਗੱਡੀ ਸਮੇਤ ਗ੍ਰਿਫਤਾਰ ਕੀਤਾ। ਇਹ ਪਹਿਲਾਂ ਕੇਸਧਾਰੀ ਸੀ, ਹੁਣ ਇਸ ਨੇ ਵਾਲ ਕਟਾ ਲਏ ਹਨ। ਵੇਖੋ TV news india 265 ਲਈ ਬਟਾਲਾ ਤੋਂ ਪੱਤਰਕਾਰ ਰਣਜੀਤ ਸਿੰਘ ਨਾਲ ਜਸਵਿੰਦਰ ਬੇਦੀ ਦੀ ਖਾਸ ਰਿਪੋਰਟ।
ਹਾਂਜੀ, ਮੇਰਾ ਸਬ ਇੰਸਪੈਕਟਰ ਨਿਵਰਤਪਾਲ ਸਿੰਘ। ਇਹਦੇ ਵਿੱਚ 19 ਤਰੀਕ ਨੂੰ ਸਾਨੂੰ ਮੁਖਬਰੀ ਹੋਈ ਸੀਗੀ ਕਿ ਸੁਖਪਿੰਦਰ ਸਿੰਘ ਹੈ, ਇੱਕ ਹਰਮਨ ਸਿੰਘ ਹੈ ਤੇ ਜਸਟਿਨ ਗਿੱਲ ਹੈ। ਇਹ ਤਿੰਨ ਜਣੇ ਜਿਹੜੇ ਅਪਰਾਧਿਕ ਗਰੋਹ ਬਣਾਇਆ ਹੋਇਆ ਪਵਿੱਤਰ ਚੌੜਾ ਜਿਹੜਾ, ਉਹਦੇ ਅਧੀਨ ਇਹ ਕੰਮ ਕਰ ਰਹੇ ਆ। ਫਿਰੌਤੀਆਂ ਮੰਗਣ ਤੇ ਐਕਸਟੋਰਸ਼ਨ ਕਾਲਸ ਦਾ ਇਹਨਾਂ ਦਾ ਨੈਟਵਰਕ ਚੱਲ ਰਿਹਾ ਤੇ ਟਾਰਗੇਟਡ ਕਿਲਿੰਗਸ ਦਾ ਇਹਨਾਂ ਦਾ ਕੰਮ ਸੀਗਾ, ਜਿਹਦੇ ਵਿੱਚ 25 ਤਰੀਕ ਨੂੰ ਅਸੀਂ ਜਸਟਿਨ ਗਿੱਲ ਦੀ ਅਰੈਸਟ ਕੀਤੀ ਹੈ ਤੇ ਕੱਲ ਮੋਹਾਲੀ ਤੋਂ ਇਹਦੀ ਸੁਖਪਿੰਦਰ ਸਿੰਘ ਦੀ ਅਰੈਸਟ ਕਰਕੇ ਅੱਜ ਪੇਸ਼ ਕੀਤਾ ਇਹਨੂੰ। ਇਹਦੇ ਵਿੱਚ ਦੋ ਪਿਸਟਲ ਰਿਕਵਰ ਹੋਏ ਆ ਪਹਿਲਾਂ, ਇੱਕ ਇਹਦੀ ਫੋਰਚੂਨਰ ਗੱਡੀ ਜਿਹੜੀ ਸੀਗੀ ਉਹ ਆਪਾਂ ਰਿਕਵਰ ਕਰ ਲਈ ਹੋਈ ਹੈ। ਹੁਣ ਰੀਸੈਂਟਲੀ ਇਹਨੇ ਵਾਲ ਕਟਾਏ ਆ, ਪਹਿਲਾਂ ਇਹਨੇ ਮਤਲਬ ਬਾਬਾ ਬਣਿਆ ਸੀਗਾ ਇਹ, ਤੇ ਹੁਣ ਰੀਸੈਂਟਲੀ ਇਹਨੇ ਵਾਲ ਕਟਾਏ ਆ।
ਕਿੰਨੇ ਚਿਰ ਦਾ ਰਿਮਾਂਡ ਮਿਲਿਆ ਸਰ?
ਸਰ, 8 ਤਰੀਕ ਤੱਕ ਰਿਮਾਂਡ ਮਿਲ ਗਿਆ ਆਪਾਂ ਨੂੰ ਇਹਦੇ ਵਿੱਚ।
ਕਿੱਥੋਂ ਦੇ ਰਹਿਣ ਵਾਲੇ?
ਇਹ ਬਟਾਲੇ ਤੋਂ ਹੀ ਹੈ ਜੀ, ਇੱਕ ਪਿੰਡ ਦਾ ਲੋਹ ਚਾਪਾ, ਉਤਰਾ ਨਵਰੂਪ ਨਗਰ ਰਹਿ ਰਹੇ ਫਿਲਹਾਲ।
ਸਰ, ਪਹਿਲਾਂ ਕੋਈ
ਪਹਿਲਾਂ ਹੈਗਾ ਪਰਚਾ, ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਕੀ ਕੀ ਉਹ ਡਿਟੇਲਸ ਉਹਦੀਆਂ ਅਜੇ ਸ਼ੇਅਰ ਨਹੀਂ ਕਰ ਸਕਦੇ। ਹਾਂਜੀ, ਦੋ ਪਿਸਟਲ ਪਹਿਲਾਂ ਬਰਾਮਦ ਹੋ ਚੁੱਕੇ ਸਰ, ਤੁਹਾਨੂੰ ਦੱਸਤਾ। ਹਾਂਜੀ, ਨਹੀਂ, ਰੌਂਦ ਵੀ ਹੈਗੇ ਨੇ, ਤਿੰਨ ਤਿੰਨ ਰੌਂਦ ਸੀਗੇ। ਹਾਂਜੀ, ਬਿਲਕੁਲ। ਪਵਿੱਤਰ ਚੌੜਾ ਜੀ, ਪਵਿੱਤਰ ਚੌੜਾ। ਹਾਂਜੀ, ਠੀਕ।